ਪੰਜਾਬ ਵਿਧਾਨ ਸਭਾ ਚੋਣਾਂ 'ਚ ਮੁੱਖ ਮੰਤਰੀ ਬਾਦਲ ਖਿਲਾਫ ਜਗਮੀਤ ਬਰਾੜ ਖਾਸ ਰਣਨੀਤੀ ਤਿਆਰ ਕਰ ਰਹੇ ਨੇ। ਜਗਮੀਤ ਬਰਾੜ ਮੁਤਾਬਿਕ ਸੀ.ਐੱਮ. ਬਾਦਲ ਨੂੰ ਹਰਾਉਣ ਦੇ ਲਈ ਵਿਰੋਧੀਆਂ ਨੂੰ ਬੜੀ ਹੀ ਸੰਜੀਦਗੀ ਦੇ ਨਾਲ ਰਣਨੀਤੀ ਤਿਆਰ ਕਰਨੀ ਹੋਵੇਗੀ।
ਮੈਂ ਕਿਹਾ ਕਿ ਲੰਬੀ ਵਿਧਾਨ ਸਭਾ ਹਲਕਾ, ਜਿਹੜੀ ਪਹਿਲੀ ਗੱਲ ਵਿੱਚ ਮਿਸ ਕਰ ਜਾਈਦੀ ਹੈ ਕਿ 13 ਵਾਰ ਪ੍ਰਕਾਸ਼ ਸਿੰਘ ਬਾਦਲ ਰਿਪਰੈਜ਼ੈਂਟ ਕਰ ਚੁੱਕੇ ਆ। ਮੈਂ ਉਹਨਾਂ ਨੂੰ ਹਰਾ ਚੁੱਕਿਆ, ਬਾਦਲ ਪਰਿਵਾਰ ਨੂੰ ਉਹਨਾਂ ਹਲਕਿਆਂ ਦੇ ਵਿੱਚ ਲੋਕ ਸਭਾ ਹਰਾ ਚੁੱਕਿਆ ਹੈ, ਉਹਨਾਂ ਸੈਗਮੈਂਟਸ ਦੇ ਵਿੱਚ ਉਹਨਾਂ ਦੇ ਵਿਰੁੱਧ ਲੀਡ ਗਿੱਦੜਬਾਹਾ ਲੰਬੀ ਤੋਂ ਲੈ ਚੁੱਕਿਆ ਹੈ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਅਗਰ ਪ੍ਰਕਾਸ਼ ਸਿੰਘ ਬਾਦਲ ਨੂੰ ਸਖਤ ਮੁਕਾਬਲਾ ਦੇਣਾ ਹੈ, ਜੋ ਸਾਰਾ ਸੰਸਾਰ ਚਾਹੁੰਦਾ ਹੈ ਕਿ ਪਰਿਵਾਰਵਾਦ ਦੇ ਸਰਗਣਿਆਂ ਨੂੰ ਸਜ਼ਾ ਮਿਲੇ, ਤਾਂ ਸਾਨੂੰ ਬਹੁਤ ਸੰਜੀਦਗੀ ਨਾਲ ਲੰਬੀ ਵਿਧਾਨ ਸਭਾ ਹਲਕੇ ਦੀ ਕੈਂਪੇਨ ਕਰਨੀ ਚਾਹੀਦੀ ਹੈ। ਉਹਦੇ ਵਿੱਚ ਅਸੀਂ ਆਪਣਾ ਰੋਲ ਅਦਾ ਕਰਾਂਗੇ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਹ ਚੋਣ ਆਪਣੇ ਅੰਤਮ ਜ਼ਿੰਦਗੀ ਦੇ ਜਿਹੜੇ ਉਸਾਰੂ ਇੱਕ ਤਰ੍ਹਾਂ ਨਾਲ ਉਮਰ ਦੇ ਪੜਾਅ ਵਿੱਚ ਹਨ ਔਰ ਉਹ ਇਹ ਚੋਣ ਦੇ ਵਿੱਚ ਸ਼ਿਕਸਤ ਉਹਨਾਂ ਦੀ ਹੋਵੇ, ਤਾਂ ਕਿ ਪੰਜਾਬ, ਹਿੰਦੁਸਤਾਨ ਤੇ ਦੁਨੀਆ ਦੇ ਵਿੱਚ ਲੋਕਾਂ ਨੂੰ ਇਹ ਪਤਾ ਲੱਗੇ ਕਿ ਪਰਿਵਾਰਵਾਦ ਦੇ ਸਰਗਣਿਆਂ ਦਾ ਅੰਤ ਹੋ ਗਿਆ।
ਜਗਮੀਤ ਬਰਾੜ ਨੇ ਦਾਅਵਾ ਕੀਤਾ ਹੈ ਕਿ ਜਲਦੀ ਹੀ ਕਾਂਗਰਸ ਤੇ ਹੋਰ ਵਿਰੋਧੀ ਪਾਰਟੀਆਂ ਦੇ ਵਰਕਰ ਟੀਐਮਸੀ 'ਚ ਸ਼ਾਮਲ ਹੋਣਗੇ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।